ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਵੱਲੋਂ ਪ੍ਰਧਾਨ ਡਾਕਟਰ ਰਾਜੇਸ਼ ਕਪਿਲਾ, ਪ੍ਰੋਜੈਕਟ ਚੇਅਰਮੈਨ ਡਾਕਟਰ ਨਰੇਸ਼ ਗਰੋਵਰ ਅਤੇ ਸੈਕਟਰੀ ਮਨੀਸ਼ ਮਹਾਜਨ ਦੀ ਅਗਵਾਈ ਹੇਠ ਇਬਾਦਤ ਸਪੈਸ਼ਲ ਚਿਲਡਰਨ ਸਕੂਲ, ਖੰਡਵਾਲਾ ਜੀਟੀ ਰੋਡ ਵਿਖੇ ਟੀਚਰਸ ਡੇ ਸਪੈਸ਼ਲ ਬੱਚਿਆਂ ਦੇ ਨਾਲ ਮਿਲ ਕੇ ਮਨਾਇਆ ਗਿਆ। ਇਸ ਮੌਕੇ ਪ੍ਰੋਜੈਕਟ ਚੇਅਰਮੈਨ ਡਾਕਟਰ ਨਰੇਸ਼ ਗਰੋਵਰ ਅਤੇ ਕਲੱਬ ਦੇ ਪ੍ਰਧਾਨ ਡਾਕਟਰ ਰਾਜੇਸ਼ ਕਪਿਲਾ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ ਕਲੱਬ ਵੱਲੋਂ ਸਮੇਂ-ਸਮੇਂ ਤੇ ਇਨ੍ਹਾਂ ਬੱਚਿਆਂ ਨਾਲ ਸਾਰੇ ਹੀ ਤਿਉਹਾਰ ਅਤੇ ਸਪੈਸ਼ਲ ਦਿਹਾੜੇ ਮਨਾਏ ਜਾਂਦੇ ਹਨ ਅਤੇ ਜ਼ਰੂਰਤਮੰਦ ਬੱਚਿਆਂ ਨੂੰ ਕਿਤਾਬਾਂ, ਯੂਨੀਫਾਰਮ ਅਤੇ ਹੋਰ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਸਕੂਲ ਵਿੱਚ ਸੈਰੀਬਰਲ ਪਾਲਸੀ ਨਾਲ ਪੀੜਤ ਬੱਚਿਆਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਕਲੱਬ ਵੱਲੋਂ ਇੱਕ ਸਪੈਸ਼ਲ ਚੇਅਰ ਭੇਂਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਸਪੈਸ਼ਲ ਬੱਚਿਆਂ ਨੂੰ ਜਿੰਨਾ ਹੋ ਸਕੇ ਪਿਆਰ ਦੇਣਾ ਚਾਹੀਦਾ ਹੈ ਅਤੇ ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਇਸ ਮੌਕੇ ਟੀਚਰਸ ਡੇ ਦੇ ਸੰਬੰਧ ਵਿੱਚ ਸਕੂਲ ਦੇ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ ਅਤੇ ਬੱਚਿਆਂ ਵਿੱਚ ਫਲ ਅਤੇ ਹੋਰ ਖਾਣ ਦੀਆਂ ਵਸਤਾਂ ਵੰਡੀਆਂ ਗਈਆਂ। ਇਸ ਮੌਕੇ ਸਕੂਲ ਦੇ ਪ੍ਰੈਜ਼ੀਡੈਂਟ ਮੋਹਿਤ ਕਪੂਰ ਅਤੇ ਪ੍ਰਿੰਸੀਪਲ ਸ਼ਿਲਪੀ ਗਾਂਗੁਲੀ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਾਜਨਪ੍ਰੀਤ ਸਿੰਘ, ਰਿਸ਼ਭ ਕਪੂਰ, ਸੋਨੂ, ਲਲਿਤ ਜੈਸਵਾਲ, ਹਰਪ੍ਰੀਤ ਸਿੰਘ, ਰਾਜੇਸ਼ ਸਿਧਾਣਾ, ਕੋਮਲ, ਮਨਜੀਤ ਕੌਰ, ਮੰਜੂ ਅਤੇ ਵਿਸ਼ਾਲ ਸ਼ਰਮਾ ਵੀ ਮੌਜੂਦ ਸਨ।
कामयाब एक दिन।
We shall overcome.
We shall overcome.
We shall overcome. We shall overcome someday.
मन में है विश्वास, पूरा है विश्वास, हम होंगे कामयाब एक।
We shall overcome.
We shall overcome. We shall overcome someday.
मन में है विश्वास, पूरा है विश्वास, हम होंगे कामयाब।
ਮੈਂ ਡਾਕਟਰ ਨਰੇਸ਼ ਗਰੋਵਰ, ਚਾਈਲਡ ਸਪੈਸ਼ਲਿਸਟ, ਮਜੀਠਾ ਰੋਡ, ਅੰਮ੍ਰਿਤਸਰ। ਸੋ ਅੱਜ ਅਸੀਂ ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਵੱਲੋਂ ਇਬਾਦਤ Special School for the Special Children, ਉੱਥੇ ਅਸੀਂ ਆਏ ਸੀ। ਸਾਡਾ ਦੋ ਉਪਲਕਸ਼ ਸੀਗੇ। ਇੱਕ ਤੇ ਅਸੀਂ ਜਿਹੜੇ ਜ਼ਰੂਰਤਮੰਦ ਬੱਚੇ ਨੇ, ਬੜੇ ਪਿਆਰੇ ਪਿਆਰੇ ਬੱਚੇ, ਉਹਨਾਂ ਨੂੰ ਸਪੈਸ਼ਲ ਇੱਕ ਚੇਅਰ ਦੀ ਜ਼ਰੂਰਤ ਸੀ, ਜਿਹਨੂੰ ਅਸੀਂ ਸੈਰੀਬਰਲ ਪਾਲਸੀ ਚੇਅਰ ਕਹਿੰਦੇ ਹਾਂ। ਇਹ ਬੱਚੇ ਅੱਛੀ ਤਰ੍ਹਾਂ ਬੈਠ ਨਹੀਂ ਪਾਉਂਦੇ, ਖਾਣਾ ਖਾਣ ਵਾਸਤੇ ਇਹਨਾਂ ਨੂੰ ਕਾਫੀ ਡਿਸਟਰਬੈਂਸ ਹੁੰਦੀ ਹੈ, ਹਿਲਦੇ ਰਹਿੰਦੇ ਨੇ। ਸੋ ਇਹਨਾਂ ਲਈ ਅਸੀਂ ਇੱਕ ਸੈਰੀਬਰਲ ਪਾਲਸੀ ਚੇਅਰ ਜਿਹੜੀ ਹੈ, ਉਹ ਇਹਨਾਂ ਦੀ ਜ਼ਰੂਰਤ ਸੀ, ਉਹ ਅਸੀਂ ਇਹਨਾਂ ਨੂੰ ਦੇਣਾ ਚਾਹੁੰਦੇ ਸੀ, ਉਹ ਅੱਜ ਅਸੀਂ ਇਹਨਾਂ ਨੂੰ ਦਿੱਤੀ ਹੈ। ਇਹਦੇ ਨਾਲ ਬੱਚੇ ਉੱਤੇ ਬੈਠ ਕੇ ਖਾਣਾ ਵੀ ਖਾ ਸਕਣਗੇ, ਪੜ੍ਹ ਵੀ ਸਕਣਗੇ।
ਜ਼ਰੂਰਤ ਪਏਗੀ ਤੇ ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਚੇਅਰਸ ਜਿਹੜੀਆਂ ਇਹਨਾਂ ਨੂੰ ਦਿਆਂਗੇ। ਇਸ ਤੋਂ ਇਲਾਵਾ ਇਹਨਾਂ ਨੂੰ ਸੰਭਾਲਣ ਵਾਸਤੇ ਜਿਹੜੇ ਇੱਥੇ ਟੀਚਰ ਨੇ, ਉਹ ਸ਼ਿਲਪੀ ਮੈਡਮ ਜਿਹੜੇ ਪ੍ਰਿੰਸੀਪਲ ਨੇ, ਮੋਹਿਤ ਜੀ ਜਿਹੜੇ ਐਡਮਿਨਿਸਟ੍ਰੇਟਰ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹ ਬਹੁਤ ਹੀ ਅੱਛਾ ਕੰਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਟੀਚਰਸ ਡੇ ਤੇ ਸਨਮਾਨਿਤ ਵੀ ਕੀਤਾ, ਉਹਨਾਂ ਨੂੰ ਇਨਕਰੇਜ ਕੀਤਾ ਤਾਂ ਕਿ ਜਿਸ ਤਰ੍ਹਾਂ ਉਹ ਇਹਨਾਂ ਬੱਚਿਆਂ ਦੀ, ਸਪੈਸ਼ਲ ਬੱਚਿਆਂ ਦੀ ਸੰਭਾਲ ਕਰ ਰਹੇ ਨੇ, ਅੱਗੇ ਵੀ ਕਰਦੇ ਰਹਿਣ। ਤੇ ਇਸ ਤਰ੍ਹਾਂ ਹੀ ਸਾਰੇ ਆਪਾਂ ਸੁਸਾਇਟੀ ਦੇ ਮੈਂਬਰਸ, ਉਹਨਾਂ ਨੂੰ ਮੈਂ ਜਿਹੜਾ ਰਿਕੁਐਸਟ ਕਰਦਾ ਕਿ ਇਹਨਾਂ ਪਿਆਰੇ ਪਿਆਰੇ ਬੱਚਿਆਂ ਦੇ ਨਾਲ ਜੁੜੋ, ਇਹਨਾਂ ਦੀ ਕਿਸੇ ਵੇਲੇ ਵੀ ਕੋਈ ਜ਼ਰੂਰਤ ਹੈ ਉਹਨੂੰ ਪੂਰਾ ਕਰੋ ਤੇ ਇਹਨਾਂ ਜਿਹੜੇ ਟੀਚਰਸ ਨੇ ਇਹਨਾਂ ਨੂੰ ਵੀ ਸਪੈਸ਼ਲੀ ਇਨਕਰੇਜ ਕਰਦੇ ਰਹੋ। ਅੱਜ ਸਾਡੇ ਨਾਲ ਸਾਡੇ ਜਿਹੜੇ ਪ੍ਰੈਜ਼ੀਡੈਂਟ ਸੀ ਡਾਕਟਰ ਰਜੇਸ਼ ਕਪਿਲਾ ਔਰ ਜਿਹੜੇ ਸਾਡੇ ਸੈਕਟਰੀ ਮਨੀਸ਼ ਮਹਾਜਨ ਜੀ, ਸਾਡੇ ਜਿਹੜੇ ਕਲੱਬ ਦੇ ਐਡਵਾਈਜ਼ਰ ਡਾਕਟਰ ਜਸਪ੍ਰੀਤ ਗਰੋਵਰ ਤੇ ਹੋਰ ਵੀ ਮੈਂਬਰ ਜਿਹੜੇ ਸਾਡੇ ਨਾਲ ਆਏ ਸਨ ਤੇ ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਤੇ ਅਸੀਂ ਫਿਰ ਵੀ ਅੱਗੇ ਤੋਂ ਵੀ ਕਿਸੇ ਵੇਲੇ ਵੀ ਇਹਨਾਂ ਬੱਚਿਆਂ ਦੀ ਕੋਈ ਜ਼ਰੂਰਤ ਹੋਵੇਗੀ, ਪੂਰੀ ਕਰਨ ਲਈ ਜ਼ਰੂਰ ਆਉਂਦੇ ਰਵਾਂਗੇ। ਨਮਸਕਾਰ, ਸ਼ੁਕਰੀਆ।
ਮੈਂ ਡਾਕਟਰ ਰਾਜੇਸ਼ ਕਪਿਲਾ, ਮੈਂ ਪ੍ਰੈਜ਼ੀਡੈਂਟ ਰੋਟਰੀ ਵੈਸਟ। ਅਸੀਂ ਅੱਜ ਆਪਣੀ ਟੀਮ ਦੇ ਨਾਲ ਇੱਥੇ ਆਏ ਹਾਂ। ਸਾਡਾ ਇਬਾਦਤ ਸਕੂਲ ਦੇ ਨਾਲ ਸਾਡਾ ਕਾਫੀ ਦੇਰ ਤੋਂ ਪੁਰਾਣਾ ਰਿਸ਼ਤਾ ਚੱਲਿਆ ਆ ਰਿਹਾ ਹੈ। ਇੱਥੇ ਦੇ ਜਿਹੜੇ ਟੀਚਰਸ ਨੇ, ਇੱਥੇ ਜਿਹੜੇ ਬੱਚੇ ਹੈ, ਉਹਨਾਂ ਨੂੰ ਬਹੁਤ ਹੀ ਅੱਛੀ ਕੇਅਰ, ਉਹਨਾਂ ਦੀ ਰੀਹੈਬਿਲਿਟੇਸ਼ਨ, ਕਿਉਂਕਿ ਇਹ ਬੱਚਿਆਂ ਨੂੰ ਰਿਕੁਆਇਰਮੈਂਟ ਹੈ different type of teaching. Normal ਤਰੀਕੇ ਨਾਲ ਇਹਨਾਂ ਨੂੰ ਆਪਾਂ ਨਹੀਂ, ਸੋ ਇੱਕ ਡਿਫਰੈਂਟ ਵੇ ਨਾਲ ਇਹਨਾਂ ਨੂੰ ਦੇਖਣਾ ਪੈਂਦਾ, ਇਹਨਾਂ ਦੀ ਕੇਅਰ ਕਰਨੀ ਪੈਂਦੀ ਹੈ। ਉਹਦੇ ਵਾਸਤੇ ਇਹਨਾਂ ਦੇ ਟੀਚਰਸ, ਇਹਨਾਂ ਦੇ ਜਿਹੜੇ ਮੈਡਮ, ਪ੍ਰਿੰਸੀਪਲ ਮੈਡਮ ਨੇ ਸ਼ਿਲਪੀ ਗਾਂਗੁਲੀ ਜੀ, ਉਹ ਬਹੁਤ ਹੀ ਅੱਛਾ ਇੱਕ ਰੋਲ ਪਲੇ ਕਰ ਰਹੇ ਨੇ। ਤੇ ਸਾਡੇ ਵੱਲੋਂ ਜਦੋਂ ਵੀ ਇਹ ਟਾਈਮ ਟਾਈਮ ਤੇ ਕੋਈ ਆਪਣੇ ਕਿਸੇ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਸਾਨੂੰ ਕਹਿੰਦੇ ਨੇ, ਤਾਂ ਅਸੀਂ ਉਸ ਚੀਜ਼ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਤੇ ਅਸੀਂ ਅੱਜ ਸਪੈਸ਼ਲੀ ਟੀਚਰਸ ਡੇ ਤੇ ਇਸ ਕਰਕੇ ਚੁਣਿਆ ਹੈ ਕਿ ਇਹਨਾਂ ਟੀਚਰਸ ਨੂੰ, ਜਿਹੜੇ ਕਿ ਇੰਨਾ ਅੱਛਾ ਕੰਮ ਸਪੈਸ਼ਲੀ ਏਬਲਡ ਬੱਚਿਆਂ ਵਾਸਤੇ ਕਰ ਰਹੇ ਨੇ, ਉਹਨਾਂ ਨੂੰ ਅਸੀਂ ਕੁਝ ਆਨਰ ਕਰ ਸਕੀਏ। ਪਲੱਸ ਇਹਨਾਂ ਦੇ ਬੱਚਿਆਂ ਵਾਸਤੇ ਇੱਕ ਸਪੈਸ਼ਲੀ ਜਿਹੜੇ ਸੈਰੀਬਰਲ ਪਾਲਸੀ ਦੇ ਬੱਚੇ ਨੇ, ਉਹਨਾਂ ਵਾਸਤੇ ਇੱਕ ਸਪੈਸ਼ਲ ਚੇਅਰ ਅਸੀਂ ਅੱਜ ਇਹਨਾਂ ਨੂੰ ਦੇਣ ਵਾਸਤੇ ਇੱਥੇ ਆਏ ਹਾਂ। ਤੇ ਸਾਨੂੰ ਉਮੀਦ ਹੈ ਕਿ ਫਿਊਚਰ ਵਿੱਚ ਵੀ ਅਸੀਂ ਇਹਨਾਂ ਦੇ ਨਾਲ ਇਸੇ ਤਰ੍ਹਾਂ ਹੱਥ, ਮਤਲਬ ਕੰਮ ਕਰਦੇ ਰਹਾਂਗੇ।
ਨਮਸਕਾਰ, ਮੈਂ ਮੋਹਿਤ ਕਪੂਰ, ਪ੍ਰੈਜ਼ੀਡੈਂਟ ਇਬਾਦਤ ਸਪੈਸ਼ਲ ਸਕੂਲ। ਅੱਜ ਰੋਟਰੀ ਕਲੱਬ ਵੈਸਟ ਵੱਲੋਂ ਅੱਜ ਸਾਡੇ ਸਕੂਲ ਦੇ ਵਿੱਚ ਟੀਚਰਸ ਡੇ ਸੈਲੀਬ੍ਰੇਸ਼ਨ ਕੀਤੀ ਗਈ ਹੈ ਤੇ ਡਾਕਟਰ ਨਰੇਸ਼ ਗਰੋਵਰ ਜੀ, ਜੋ ਹਮੇਸ਼ਾ ਹੀ ਸਾਡੇ ਸਪੈਸ਼ਲ ਸਕੂਲ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਅੱਜ ਵੀ ਇਹਨਾਂ ਨੇ ਸਾਨੂੰ ਇੱਕ ਸੀਪੀ ਚੇਅਰ, ਜਿਹੜੀ ਸੈਰੇਬਰਲ ਪਾਲਸੀ ਦੇ ਬੱਚਿਆਂ ਵਾਸਤੇ ਸਪੈਸ਼ਲ ਚੇਅਰ ਹੁੰਦੀ ਹੈ, ਉਹ ਇਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ। ਅੱਜ ਇਹਨਾਂ ਦੀ ਪੂਰੀ ਟੀਮ ਰੋਟਰੀ ਵੈਸਟ ਨੇ ਸਾਡੇ ਨਾਲ ਮਿਲ ਕੇ ਅੱਜ ਇੱਥੇ ਟੀਚਰਸ ਡੇ ਸੈਲੀਬ੍ਰੇਸ਼ਨ ਕੀਤੀ ਹੈ ਤੇ ਨਾਲ ਉਹ ਸੀਪੀ ਚੇਅਰ ਇੱਥੇ ਦਿੱਤੀ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਇਬਾਦਤ ਸਪੈਸ਼ਲ ਸਕੂਲ ਦੀ ਪੂਰੀ ਟੀਮ ਵੱਲੋਂ ਡਾਕਟਰ ਨਰੇਸ਼ ਗਰੋਵਰ ਜੀ ਦਾ, ਰੋਟਰੀ ਕਲੱਬ ਵੈਸਟ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ ਕਿ ਇਨ ਫਿਊਚਰ ਵੀ ਇਸ ਤਰ੍ਹਾਂ ਹੀ ਇਬਾਦਤ ਸਪੈਸ਼ਲ ਸਕੂਲ ਦੀ ਸਾਡੀ ਸਪੋਰਟ ਸਾਰੇ ਕਰਦੇ ਰਹਿਣਗੇ। ਤੇ ਸਭ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਸਕੂਲ ਵਿਜ਼ਿਟ ਕਰਨ, ਬੜਾ ਅੱਛਾ ਸਕੂਲ ਹੈ, ਬੜੀ ਅੱਛੀ ਫੈਸਿਲਿਟੀਜ਼ ਨੇ ਤੇ ਬਹੁਤ ਜਲਦੀ ਹੀ ਇੱਥੇ ਨਵੀਂ ਨਵੀਂ ਥੈਰੇਪੀਜ਼ ਵੀ ਅਸੀਂ ਇੰਟਰੋਡਿਊਸ ਕਰਾਂਗੇ। Thank you so much.
मेरा नाम शिल्पी है। मैं इबादत स्पेशल स्कूल की जनरल सेक्रेटरी और प्रिंसिपल हूँ। तो हमारे यहाँ पे रोटरी क्लब वेस्ट की तरफ से डॉक्टर नरेश ग्रोवर ने और भी सर, डॉक्टर कपिला सर, उन्होंने यहाँ पे 5 सितंबर टीचर्स डे की उपलक्ष्य पर हमारे एक बच्चे हैं जिन बच्चों को adjustable neck holding CP chair चाहिए था, उनकी तरफ से एक बहुत बड़ा गिफ्ट है। जिन बच्चों की नेक होल्डिंग नहीं है, ऑलवेज they are doing, तो उन बच्चों के लिए प्रोवाइड किया गया है। और हम लोग रोटरी क्लब वेस्ट की तरफ से और हमारी इबादत की तरफ से आज टीचर्स डे मनाया गया है बच्चों के साथ। Thank you so much. इस तरह से हमारे साथ देते रहे, हमारे बच्चों के साथ देते रहे। और specially thanks to Doctor Naresh Grover sir ने बहुत मदद किया, आगे भी पीछे भी उन्होंने बहुत मदद किया, हमें बहुत अच्छा लगा, इसलिए thank you so much.